ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਵੀਰੋ, ਡੈਟਕੋ ਕੰਪਨੀ ਦੀ ਇੰਟਰਵਿਊ ਆ ਗਈ ਆ। ਬਹੁਤ ਹੀ ਘੱਟ ਰੇਟ ਦੇ ਵਿੱਚ ਆ, ਆਪਣੇ ਪੰਜਾਬ ਵਿੱਚ ਇੰਟਰਵਿਊ ਆ ਗਈ ਆ। ਸੋ ਜੋ ਮੋਹਾਲੀ ਦੀ ਡੀ ਡੀ ਐਸ ਕੰਪਨੀ ਆ, ਸੋ ਇਮੀਗ੍ਰੇਸ਼ਨ ਵੱਲੋਂ ਇਹਦੀ ਇੰਟਰਵਿਊ ਗੁਰੂ ਦੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਇੰਟਰਵਿਊ ਹੋਊਗੀ। ਜੇ ਇਹਨਾਂ ਨੂੰ ਚਾਹੀਦੇ ਜੀ mason, chargent mason, chargent carpenter, chargent steel fixer, chargent scaffolder, screed mason, screed mason ਚਾਹੀਦੇ ਇਹਨਾਂ ਨੂੰ ਜੀ, ਚਾਰਜੈਂਟ ਚਾਹੀਦੇ ਆ, ਪਾਈਪ ਫਿਟਰ ਚਾਹੀਦੇ ਆ, ਮੈਸਨ ਚਾਹੀਦੇ ਆ। ਸੋ ਜਿਹੜੇ ਮੇਰੇ ਵੀਰ ਨੇ ਵੀ ਆਉਣਾ ਹੋਵੇ, ਅੱਠ ਦਸ ਦੋ ਹਜ਼ਾਰ ਪੱਚੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਇੰਟਰਵਿਊ ਹੋ ਰਹੀ ਆ। ਸੋ ਇਹਨਾਂ ਨੰਬਰ ਸੁਣ ਲਓ ਜੀ, eight one nine five double nine four double eight nine, double nine eight one five four nine two seven four। Number ਫੇਰ ਸੁਣ ਲਓ ਜੀ, eight one nine five double nine four double eight nine। ਦੂਸਰਾ ਨੰਬਰ ਹੈਗਾ ਜੀ nine eight one five four five nine two seven four। ਵੱਧ ਤੋਂ ਵੱਧ ਵੀਡੀਓ ਸ਼ੇਅਰ ਤੇ ਕਮੈਂਟ ਕਰ ਦਿਓ। ਬਿਲ ਬਹੁਤ ਹੀ ਘੱਟ ਰੇਟ ਦੇ ਵਿੱਚ ਦੁਬਈ, ਕੋਈ ਪੰਜਾਹ ਹਜ਼ਾਰ ਨਹੀਂ, ਸੱਠ ਨਹੀਂ, ਸੱਤਰ ਨਹੀਂ, ਅੱਸੀ ਨਹੀਂ, ਬਹੁਤ ਹੀ ਘੱਟ ਰੇਟ ਦੇ ਵਿੱਚ ਜਿਹੜਾ ਮੇਰਾ ਗਰੀਬ ਭਰਾ ਘੱਟ ਪੈਸੇ ਆ ਜਿਹਦੇ ਕੋਲ, ਉਹ ਘੱਟ ਪੈਸਿਆਂ ਤੇ ਆ ਸਕਦਾ ਹੈ। ਬਸ ਤੁਸੀਂ ਉਹਨਾਂ ਨੂੰ ਸਾਡੀ ਵੀਡੀਓ ਦਿਖਾਣੀ ਆ ਤੇ ਵੀ ਅਸੀਂ ਆਹ ਵੀਡੀਓ ਦੇਖ ਕੇ ਆਏ ਆ, ਦੁਬਈ ਤੋਂ ਵੀਡੀਓ ਪਾਈ ਗਈ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਇਹ ਵੀਡੀਓ ਦਾ ਕਲਿੱਪ ਉਹਨਾਂ ਕੋਲ ਲੈ ਕੇ ਜਾਊਗਾ, ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਦੁਬਈ ਦੀ ਬਹੁਤ ਹੀ ਮਸ਼ਹੂਰ ਤੇ ਪੁਰਾਣੀ ਕੰਪਨੀ ਡਟਕੋ ਵਿੱਚ ਭੇਜਿਆ ਜਾਊਗਾ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜਿਹੜਾ ਮੇਰਾ ਭਰਾ ਆ, ਘੱਟ ਪੈਸੇ ਜਿਹਦੇ ਕੋਲ ਆ, ਤੀਹ ਚਾਲੀ ਹਜ਼ਾਰ ਰੁਪਈਏ ਦੇ ਵਿੱਚ ਵਿੱਚ, ਜਿਹੜਾ ਪੱਚੀ ਤੀਹ ਤੋਂ ਚਾਲੀ ਦੇ ਵਿੱਚ ਵਿੱਚ ਕੋਈ ਵੀ ਆ ਸਕਦਾ ਆ। ਬਹੁਤ ਹੀ ਘੱਟ ਰੇਟ ਆ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਤੇ ਕਮੈਂਟ ਕਰ ਦਿਓ। ਕੋਈ ਸੱਤਰ ਅੱਸੀ ਹਜ਼ਾਰ ਰੁਪਈਆ ਦੇਣ ਦੀ ਲੋੜ ਨਹੀਂ ਆ। ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਦੁਬਈ ਦੀ ਡਟਕੋ ਕੰਪਨੀ ਮਸ਼ਹੂਰ ਵਿੱਚ ਪਹੁੰਚਾਇਆ ਜਾਊਗਾ। ਰੱਬ ਰਾਖਾ। ਕਰ ਦਿਓ ਸ਼ੇਅਰ ਵੀਡੀਓ।